ਤਲਵੰਡੀ ਸਾਬੋ ਪਵਿੱਤਰ ਨਗਰ, ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦਾ ਬੱਸ ਅੱਡਾ ਤੇ ਹਾਲ ਦੇਖੋ ਤੁਸੀਂ ਅੱਡੇ ਦਾ, ਜਦੋਂ ਕਿ ਇੱਥੋਂ ਥੋੜ੍ਹੀ ਦੂਰੀ ਤੇ 100-150 ਮੀਟਰ ਦੇ ਨਾਲ ਹੀ ਤਖਤ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ। ਸੰਗਤਾਂ ਦੂਰੋਂ ਨੇੜਿਓਂ ਦੇਸ਼ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਉਹ ਠੀਕ ਆ, ਸਾਰੇ ਗੱਡੀਆਂ ਵਾਲੇ ਨਹੀਂ ਹੁੰਦੇ। ਬੀਬਾ ਬਲਜਿੰਦਰ ਕੌਰ ਜੀ, ਤੁਸੀਂ ਹਲਕੇ ਦੇ ਵਿੱਚ ਤਲਵੰਡੀ ਸਾਬੋ ਸ਼ਹਿਰ ਦੇ ਵਿੱਚ ਰਹਿੰਦੇ ਹੋਗੇ, ਗੱਡੀ ਤੋਂ ਬਾਈਪਾਸ ਲੰਘ ਜਾਂਦੇ ਹੋ, ਕਦੇ ਹਾਲ ਦੇਖੋ ਆ ਕੇ। ਸਾਰਿਆਂ ਕੋਲੇ ਲਗਜ਼ਰੀ ਗੱਡੀਆਂ ਨਹੀਂ ਹੁੰਦੀਆਂ। ਦੇਖੋ ਕਿਤੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ, ਕਿੱਥੇ ਤਾਂ ਕੰਡਕਟਰ ਸਵਾਰੀਆਂ ਨੂੰ ਚੜ੍ਹਾਵੇ, ਕਿੱਥੋਂ ਲਾਹੇ, ਹੈ ਕੋਈ ਹਾਲ ਇਹਦਾ? ਅਸੀਂ ਹੈਰਾਨ ਹੁੰਦੇ ਹਾਂ ਯਾਰ, ਤੁਸੀਂ ਕਿਹੋ ਜਿਹੇ ਲੋਕ ਚੁਣ ਲਏ। ਸਾਡੀ ਸਰਕਾਰ ਸੀ ਪਿਛਲੇ ਵਾਰ, ਚਲੋ ਸਾਡਾ MLA ਨਹੀਂ ਜਿੱਤਿਆ, ਅਸੀਂ ਇਹੋ ਜਿਹੇ ਕੰਮ ਦਬਕੇ ਨਾਲ ਕਰਾ ਲੈਂਦੇ ਹੁੰਦੇ ਸੀ। ਦੱਸੋ ਜੇ ਨਹੀਂ ਕਰਾਏ ਤਾਂ। ਕਦੇ ਮੇਲੇ 'ਤੇ ਤੁਸੀਂ ਦੇਖਦੇ ਹੋਵੋਗੇ, ਸਾਰੇ ਹਲਕੇ ਦੀ ਸੰਗਤ ਆਉਂਦੀ ਸੀ, ਅਸੀਂ ਕੰਮ ਕਰਵਾ ਕੇ ਦਿੰਦੇ ਰਹੇ ਹੈਗੇ। ਜਿਹੜੇ ਉਦੋਂ ਕਹਿੰਦੇ ਸੀ ਬੀਬਾ ਜੀ ਦੀ ਸਰਕਾਰ ਹੈ ਨਹੀਂ ਗੀ, ਤਾਂ ਕਰਕੇ ਕੰਮ ਨਹੀਂ ਹੁੰਦੇ, ਲੈ ਹੁਣ ਤਾਂ ਸਰਕਾਰ ਹੈਗੀ, ਹੁਣ ਤਾਂ ਸਰਕਾਰ ਜਾਣ ਵਾਲੀ ਹੈ, ਕੰਮ ਕਰਾ ਕੇ ਦਿਖਾਓ। ਕਦੋਂ ਕਰਾਉਂਗੇ ਕੰਮ? ਇਹ ਇੱਕ ਮੌਕਾ ਹੀ ਸੀ, ਇਹ ਦੁਬਾਰੇ ਨਹੀਂ ਮਿਲਣਾ ਮੌਕਾ, ਗੱਲ ਯਾਦ ਰੱਖਿਓ। ਇੱਕ ਉਹੋ ਜਿਹੀ ਨਗਰ ਕੌਂਸਲ ਚੁਣ ਲਈ, ਉਹ ਨੌ ਸਿੱਖੀਏ ਬੰਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਕਦੇ ਐਤਕੀ ਮੇਲੇ 'ਤੇ ਤੁਸੀਂ ਦੇਖਿਆ ਹੋਊਗਾ ਹਾਲ, ਸੜਕਾਂ ਦਾ ਬੁਰਾ ਹਾਲ ਸੀਗਾ। ਸੋ ਇਹ ਚਿੱਕੜੇ ਸਾਰੇ ਪਿੰਡ ਦੀ ਇਹ ਹਾਲ ਹੈਗਾ, ਇਹ ਕੋਈ ਇਕੱਲੇ ਅੱਡੇ ਦਾ ਨਹੀਂ ਹੈਗਾ। ਵਿਰੋਧੀ ਧਿਰਾਂ ਹੋਰ ਵੀ ਨੇ, ਇਕੱਲੀ ਕਾਂਗਰਸ ਹੀ ਵਿਰੋਧੀ ਧਿਰ ਨਹੀਂ ਹੈ, ਅਕਾਲੀ ਦਲ ਦਾ ਵੀ ਵਿਰੋਧੀ ਧਿਰ ਹੈ, ਭਾਜਪਾ ਵੀ ਵਿਰੋਧੀ ਧਿਰ ਦੇ ਵਿੱਚ ਹੈ, ਪਰ ਕਦੇ ਕੋਈ ਨਹੀਂ ਬੋਲਦਾ ਹਲਕੇ ਦੇ ਮੁੱਦਿਆਂ ਦੇ ਲਈ, ਨਗਰ ਦੇ ਮੁੱਦਿਆਂ ਦੇ ਲਈ। ਜਦੋਂ ਵੀ ਮੁੱਦੇ ਚੁੱਕਦੀ ਹੈ ਕਾਂਗਰਸ ਪਾਰਟੀ ਚੱਕਦੀ ਹੈ। ਤੁਸੀਂ ਕਿਸੇ ਅਕਾਲੀਆਂ ਦਾ ਪੇਜ ਚੈੱਕ ਕਰੋ, ਭਾਜਪਾ ਦਾ ਪੇਜ ਚੈੱਕ ਕਰੋ, ਤੁਹਾਨੂੰ ਇੱਕ ਵੀ ਮੁੱਦਾ ਥਿਆ ਜੇ ਕਿਸੇ ਨਗਰ ਦਾ ਕੋਈ ਮੁੱਦਾ ਚੱਕਿਆ ਹੋਵੇ ਇਹਨਾਂ ਨੇ, ਕੋਈ ਹਲਕੇ ਦਾ ਮੁੱਦਾ ਚੱਕਿਆ ਹੋਵੇ, ਕੋਈ ਜਨਤਾ ਦੀ ਪਰੇਸ਼ਾਨੀ ਦੱਸੀ ਹੋਵੇ। ਇੱਕ ਮੌਕਾ ਦਿਓ ਸਾਨੂੰ ਐਤਕੀ, ਸਿਰਫ ਇੱਕ ਮੌਕਾ। ਇਹੋ ਜਿਹੇ ਕੰਮ ਅਸੀਂ ਦਬਕੇ ਨਾਲ ਕਰਾ ਦਿਆ ਕਰਨੇ ਆ, ਪਹਿਲਾਂ ਵੀ ਕਰਾਉਂਦੇ ਰਹੇ ਹੈਗੇ। ਜਿਨ੍ਹਾਂ ਦੀ ਇੱਥੇ ADC ਨਹੀਂ ਸੁਣਦਾ ਤੇ ਉਹਨਾਂ ਦੀ ਚੰਡੀਗੜ੍ਹ ਸੁਣਨੀ ਕਿਹਨੇ ਹੈ? ਕਿਹੋ ਜਿਹੇ ਲੋਕ ਚੁਣ ਲਏ ਯਾਰ ਤੁਸੀਂ। ਹੁਣ ਤਾਂ ਸਰਕਾਰ ਹੈ ਬੀਬਾ ਜੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਝਾੜੂ ਦੀ ਸਰਕਾਰ ਹੈ, ਹੁਣ ਤਾਂ ਕਰਾਓ ਕੰਮ। ਹੁਣ ਤਾਂ ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਵੀ ਸਾਡੀ ਸਰਕਾਰ ਨਹੀਂ ਹੈਗੀ ਗੀ। ਇਰਾਦਾ ਨਹੀਂ ਹੈਗਾ ਕੰਮ ਕਰਾਉਣ ਦਾ, ਸੁਣਵਾਈ ਨਹੀਂ ਹੈਗੀ ਕਿਤੇ, ਕੋਹਲੂ ਹੈ ਨਹੀਂ ਕੰਮ ਕਰਾਉਣ ਨੂੰ।